ਹੈਲੋ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਠੰਡ ਤੋਂ ਬਚੇ ਹੋਵੋਗੇ, ਕਿਉਂਕਿ ਠੰਡ ਬਹੁਤ ਜ਼ਿਆਦਾ ਪੈਣ ਲੱਗ ਗਈ ਹੈ। ਤੇ ਇੱਥੇ ਨਾ ਮੈਂ ਆਈ ਸੀਗੀ ਰੂਮ 'ਚ ਤੇ ਸਵੇਰ ਦਾ ਕੰਮ ਸ਼ੁਰੂ ਕਰ ਲਿਆ ਸੀਗਾ ਮੈਂ। ਵੈਸੇ 10 ਵੱਜ ਗਏ ਸੀ, ਹੁਣ ਨਾ ਲੇਟ ਹੋ ਜਾਂਦੇ ਆ, ਕਿਉਂਕਿ ਅੱਜ ਵੈਸੇ ਸੰਡੇ ਸੀਗਾ ਤੇ ਅੱਜ ਹੀ ਵੀਡੀਓ ਬਣਾ ਕੇ ਮੈਂ ਅੱਜ ਹੀ ਪਾ ਦੇਣੀ ਆ। ਤੇ ਅੱਜ ਸੰਡੇ ਸੀਗਾ ਤੇ ਉਹਦੇ ਕਰਕੇ ਵੈਸੇ ਵੀ ਲੇਟ ਹੋ ਗਏ, ਬੱਚੇ ਘਰ ਸੀਗੇ ਤੇ ਬਸ ਫਿਰ ਮੈਂ ਇੱਧਰ ਆ ਗਈ ਸੀ। ਵੈਸੇ ਇੱਥੇ ਕੋਈ ਸੌਂਦਾ ਤਾਂ ਹੈ ਨਹੀਂ, ਬੱਚੇ ਇੱਥੇ ਪੜ੍ਹਦੇ ਪੁੜ੍ਹਦੇ ਹੁੰਦੇ ਆ, ਤਾਂ ਕਰਕੇ ਉਹ ਕਰ ਦਿੰਦੇ ਨੇ, ਕੰਬਲ ਵਗੈਰਾ ਇੱਥੇ ਰੱਖ ਦਿੰਦੇ ਨੇ। ਤੇ ਪਿੱਲੋ ਜੈਸਮੀਨ ਉੱਧਰ ਲੈ ਗਈ ਸੀ, ਕਿਉਂਕਿ ਰਾਤ ਨੂੰ ਉਹ ਲੈ ਲੈਂਦੀ ਹੈ। ਤੇ ਇੱਥੇ ਨਾ ਮੈਂ ਵਿਆਹ 'ਤੇ ਗਈ ਸੀਗੀ ਤੇ ਫਿਰ ਘਰ ਤੁਹਾਨੂੰ ਪਤਾ ਹੀ ਹੈ, ਸਾਫ਼ ਸਫਾਈ ਬਿਲਕੁਲ ਨਹੀਂ ਸੀਗੀ ਹੋਈ ਤੇ ਡਸਟਿੰਗ ਬਹੁਤ ਜ਼ਿਆਦਾ, ਮਿੱਟੀ ਵਗੈਰਾ ਧੂੜ ਬਹੁਤ ਪਈ ਹੋਈ ਸੀਗੀ। ਤੇ ਬਸ ਫਿਰ ਮੈਂ ਉਹੀ ਪਹਿਲਾਂ ਮੈਂ ਨਾ ਇੱਕ ਲੀਰ ਜਿਹੀ ਦੇ ਨਾਲ ਸਾਫ਼ ਕਰਨ ਲੱਗ ਪਈ ਸੀਗੀ ਤੇ ਫਿਰ ਮੈਂ ਉੱਧਰੋਂ ਜਾ ਕੇ ਨਾ ਗੱਗੂ ਦੀ ਧੋਣ ਵਾਲੀ ਟੀ-ਸ਼ਰਟ ਹੀ ਚੱਕ ਲਿਆਈ ਸੀਗੀ। ਫਿਰ ਮੈਂ ਕਿਹਾ ਚੱਲ ਇਹਦੇ ਨਾਲ ਹੀ ਸਾਫ਼ ਕਰ ਦਿੰਦੀ ਹਾਂ। ਤੇ ਮੈਂ ਚੰਗੀ ਤਰ੍ਹਾਂ ਬੈਠ ਕੇ ਨਾ ਚੰਗੀ ਤਰ੍ਹਾਂ, ਕਿਉਂਕਿ ਜਿਹੜੀ ਆਹ ਵਾਲੀ ਬੈਕ ਸਾਈਡ 'ਤੇ ਢੂਹ ਜਿਹੀ ਹੈ ਨਾ ਇਹਦੀ ਗੱਦੀ, ਤੇ ਇਹ ਵੀ ਹੈਗੀ ਸਾਡੀ ਨੇਵੀ ਬਲੂ ਕਲਰ ਹੈ, ਡਾਰਕ, ਮਤਲਬ ਕਾਲਸ 'ਤੇ ਹੀ ਹੈ। ਜਦੋਂ ਮਿੱਟੀ ਮੁੱਟੀ ਪੈਂਦੀ ਹੈ ਨਾ, ਫਿਰ ਇਹ 'ਤੇ ਧੂੜ ਚਮਕਣ ਲੱਗ ਜਾਂਦੀ ਹੈ। ਤੇ ਰਾਤ ਮੈਂ ਨਾ ਦੇਖਦੀ ਪਈ ਸੀ ਤੇ ਧੂੜ ਵਾਹਵਾ ਚਮਕਦੀ ਪਈ ਸੀਗੀ, ਹੈ ਨਾ। ਤੇ ਮੈਂ ਕਿਹਾ ਚੱਲ ਹੁਣ ਇਹਨੂੰ ਮੈਂ ਚੰਗੀ ਤਰ੍ਹਾਂ ਸਾਰਾ ਹੀ ਮਤਲਬ ਸਾਫ਼ ਸੂਫ ਕੀਤਾ। ਵੈਸੇ ਜੈਸਮੀਨ ਆਪਣੇ ਜਣੀ ਤਾਂ ਸਫਾਈ ਰੱਖਦੀ ਸੀ, ਫਿਰ ਵੀ ਬੱਚੇ ਨੂੰ ਇੰਨਾ ਨਹੀਂ ਨਾ ਆਉਂਦਾ ਹੁੰਦਾ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਹੁਣ ਮੈਂ ਨਾ ਚੰਗੀ ਤਰ੍ਹਾਂ ਸਾਫ਼ ਕਰ ਲਾਂ। ਤੇ ਮੈਂ ਇੱਕ ਇੱਕ ਕੋਨਾ ਰੂਮ ਦਾ ਸਾਫ਼ ਕੀਤਾ ਚੰਗੀ ਤਰ੍ਹਾਂ। ਤੇ ਸੱਚੀ ਬਹੁਤ ਮਿੱਟੀ ਸੀਗੀ, ਬਹੁਤ ਮਿੱਟੀ ਪਈ ਹੋਈ ਸੀਗੀ ਸਾਰੇ ਕਿਤੇ। ਤੇ ਮੈਨੂੰ ਤਾਂ ਇਹ ਲੱਗਦਾ ਸੀ ਵੀ ਖੱਲੀ ਖੂੰਜੀ ਬੈੱਡ ਦੇ ਥੱਲੇ ਤੇ ਵੀ ਕੱਪੜੇ ਦੇ ਨਾਲ ਹੀ ਸਾਫ਼ ਕਰ ਦੇਵਾਂ, ਕਿਉਂਕਿ ਇਹ ਬੈੱਡ ਨਾ ਨੀਵੇਂ ਜਿਹੇ ਹੁੰਦੇ ਨੇ ਵਾਹਵਾ, ਤੇ ਇਹਦੇ ਥੱਲੇ ਤਾਂ ਝਾੜੂ ਮਸਾਂ ਜਾਂਦਾ ਕਿਤੇ, ਪੋਚਾ ਤਾਂ ਕਿਤੇ ਸੁੱਖ ਨਾਲ ਇਹਦੇ ਥੱਲੇ ਲੱਗਦਾ ਹੀ ਨਹੀਂ ਹੈ। ਇਹਨੂੰ ਤਾਂ ਕਦੇ ਇੱਧਰ ਉੱਧਰ ਨੂੰ ਕਰਾਂਗੇ ਤਾਂ ਬੈੱਡ ਦੇ ਨੀਚੇ ਪੋਚਾ ਲੱਗੂਗਾ, ਕਿਉਂਕਿ ਪੋਚਾ ਪਾਚਾ ਤਾਂ ਇਹਦੇ ਥੱਲੇ ਤਾਂ ਤੁਸੀਂ ਭੁੱਲ ਜਾਓ ਕਿ ਇਹਦੇ ਥੱਲੇ ਪੋਚਾ ਲੱਗ ਜਾਊਗਾ, ਕਿਉਂਕਿ ਨੀਵਾਂ ਹੀ ਬਹੁਤ ਹੈ, ਹੈ ਨਾ। ਹੱਥ ਐਂ ਲਾ ਲਓ ਵੀ ਹੱਥ ਵੀ ਨਹੀਂ ਜਾਂਦਾ ਸੌਖਾ ਜਿਹਾ ਇਹਦੇ ਨੀਚੇ ਨੂੰ। ਤੇ ਬਸ ਫਿਰ ਮੈਂ ਕਿਹਾ ਚਲੋ ਹੈ ਨਾ ਚੰਗੀ ਤਰ੍ਹਾਂ ਸਾਫ਼ ਕਰ ਦਿੰਦੀ ਮੈਂ। ਤੇ ਮੁੜ ਕੇ ਫਿਰ ਮੈਂ ਜਿਹੜੇ ਆਹ ਗੁੱਡੇ ਗਾਡੇ ਜਿਹੇ ਸੀਗੇ, ਇਹ ਵੀ ਮੈਂ ਰੱਖ ਦਿੱਤੇ, ਹੈ ਨਾ। ਤੇ ਚਾਦਰ ਵੈਸੇ ਹੈਗੀ ਤਾਂ ਧੋਣੇ ਵਾਲੀ ਸੀਗੀ, ਤੇ ਵੈਸੇ ਮੈਂ ਦੂਜੀ ਹੈ ਨਾ ਚਾਦਰਾਂ ਮਸ਼ੀਨ 'ਚ ਪਾਈਆਂ ਹੋਈਆਂ ਸੀਗੀਆਂ। ਮੈਂ ਕਿਹਾ ਚਲੋ ਉਹ ਸੁੱਕ ਜਾਣਗੀਆਂ, ਫਿਰ ਇਹ ਵਾਲੀ ਚਾਦਰ ਮੈਂ ਚੱਕ ਦੂੰਗੀ, ਹੈ ਨਾ, ਤੇ ਉਹ ਵਾਲੀ ਵਿਛਾ ਦੂੰਗੀ। ਜਿਹੜੀਆਂ ਵਾਈਟ ਚਾਦਰਾਂ ਹੁੰਦੀਆਂ ਨਾ, ਇਹ ਗੰਦੀਆਂ ਬਹੁਤ ਹੁੰਦੀਆਂ ਨੇ, ਅਸੀਂ ਵਿਛਾ ਤਾਂ ਦਿੰਦੇ ਹਾਂ, ਪਰ ਬੱਚਿਆਂ ਵਾਲੇ ਘਰ ਦੇ ਵਿੱਚ ਨਾ ਵਾਈਟ ਚਾਦਰਾਂ ਨਹੀਂ ਚੱਲਦੀਆਂ ਹੈਗੀਆਂ। ਬੱਚੇ ਗੰਦੇ ਮੰਦੇ ਪੈਰ ਹੁੰਦੇ ਨੇ, ਮਿੱਟੀ ਨਾਲ ਲਿਬੜੇ ਹੋਏ, ਉੱਪਰ ਕੁਛ ਖਾਂਦੇ ਨੇ, ਕੁਛ ਸਿੱਟ ਦਿੰਦੇ ਨੇ ਉੱਪਰ, ਤੇ ਗੰਦੀਆਂ ਹੋ ਹੀ ਜਾਂਦੀਆਂ ਨੇ, ਹੈ ਨਾ। ਤੇ ਬਸ ਫਿਰ ਮੈਂ ਕੁਸ਼ਨ ਵਗੈਰਾ ਵੀ ਰੱਖ ਦਿੱਤੇ ਸੀਗੇ। ਡੋਰੇਮੋਨ ਤਾਂ ਵਿਚਾਰਾ ਮੇਰੇ ਸੁੱਖ ਦੁੱਖ ਦਾ ਸਾਥੀ ਹੈ, ਮੈਨੂੰ ਬਹੁਤ ਪਸੰਦ ਹੈ ਡੋਰੇਮੋਨ, ਇਹਨੂੰ ਤਾਂ ਮੈਂ ਉੱਪਰ ਹੀ ਰੱਖ ਦਿੰਦੀ ਹੁੰਦੀ ਹਾਂ। ਤੇ ਬਸ ਫਿਰ ਮੈਂ ਝਾੜੂ ਚੱਕ ਲਿਆ ਸੀ, ਝਾੜੂ ਮੈਂ ਕਿਹਾ ਲਗਾ ਦਿੰਦੀ ਹਾਂ ਚੰਗੀ ਤਰ੍ਹਾਂ। ਤੇ ਥੋੜ੍ਹੇ ਬਹੁਤੇ ਛਾਲਾਂ ਮਾਰ ਕੇ ਮੈਂ ਜਾਲੀ ਸਾਫ਼ ਕਰਦੀ ਸੀਗੀ।
ਮੈਂ ਕਿਹਾ ਉਹ ਮੈਨੂੰ ਜਾਲਾ ਜਿਹਾ ਲੱਗਦਾ ਪਿਆ ਸੀ, ਮੈਂ ਕਿਹਾ ਚਲੋ ਨਾ ਛਾਲ ਮਾਰ ਕੇ ਸਾਫ਼ ਕਰ ਦਿੰਦੀ ਹਾਂ। ਤੇ ਬਸ ਫਿਰ ਮੈਂ ਇੱਥੇ ਚੰਗੀ ਤਰ੍ਹਾਂ ਨਾ ਝਾੜੂ ਲਗਾ ਲਿਆ। ਇਸ ਤੋਂ ਬਾਅਦ ਮੈਂ ਬਾਕੀ ਕਮਰਿਆਂ ਦੇ ਵਿੱਚ ਵੀ ਲਗਾ ਲੂੰਗੀ, ਉਹ ਵਾਲੀ ਕਲਿੱਪ ਨਹੀਂ ਮੈਂ ਐਡ ਕਰੂੰਗੀ ਕਿਉਂਕਿ ਹੋਰ ਵੀ ਬਹੁਤ ਕੰਮ ਨੇ ਮੈਨੂੰ। ਮੈਂ ਕੱਪੜੇ ਵੀ ਮਸ਼ੀਨ 'ਚ ਪਾਏ ਹੋਏ ਨੇ। ਠੰਡ ਦੇ ਵਿੱਚ ਕੱਪੜੇ ਧੋਣ ਨੂੰ ਕਿਹੜਾ ਜੀਅ ਕਰਦਾ, ਪਾਣੀ ਬਹੁਤ ਠੰਡਾ ਹੁੰਦਾ ਹੈ ਨਾ। ਤੇ ਸੱਚੀ ਟੈਂਕੀ ਦਾ ਪਾਣੀ ਬਹੁਤ ਜ਼ਿਆਦਾ ਠੰਡਾ ਸੀ, ਐਂ ਲੱਗਦਾ ਸੀ ਜਿੱਦਾਂ ਮੈਂ ਬਰਫ਼ ਦੇ ਵਿੱਚ ਹੱਥ ਪਾ ਲਏ ਤੇ ਮੇਰੇ ਹੱਥ ਨਾ ਸੁੰਨ ਹੋ ਗਏ ਸੀਗੇ।
ਕਦੇ ਤੁਸੀਂ ਕਿਹਾ ਮੈਨੂੰ ਵੀ ਮੰਮਾ ਤੂੰ ਹੀ ਸੋਹਣੀ ਹੈ?
ਤੇ ਇੱਥੇ ਮੈਂ ਜੈਸਮੀਨ ਨਾਲ ਬਸ ਮਸਤੀ ਕਰਦੀ ਪਈ ਸੀਗੀ।
ਦੇਖ, my mama is the most beautiful lady in the world.
ਮੈਂ ਕਿਹਾ ਤੁਸੀਂ ਕਦੇ ਪਿਆਰ ਨਾਲ ਨਹੀਂ ਬੁਲਾਇਆ ਮੈਨੂੰ।
ਮੇਰੀ ਮੰਮਾ ਮਤਲਬ ਸਾਰੀ ਦੁਨੀਆ ਨਾਲੋਂ ਸੋਹਣੀ ਹੈ। ਤੁਸੀਂ ਕਦੇ ਕਿਹਾ ਮੈਨੂੰ? ਬੋਲਦੀ ਵੀ ਨਹੀਂ।
ਕਿਹਾ ਹੈ।
ਕਦ ਕਿਹਾ?
ਹੁਣੇ ਕਿਹਾ ਤਾਂ ਥੋੜੀ ਦੇਰ ਪਹਿਲਾਂ। ਹਰ ਰੋਜ਼ ਤਾਂ ਕਹਿੰਦੇ ਆ।
ਕੰਮ ਤੁਸੀਂ ਨਹੀਂ ਕੋਈ ਕਰਾਂਗੇ, ਲੱਖਾਂ ਤੋੜ ਦੇਣਾ ਕਰਾ ਦੇਣਾ। ਵੀਡੀਓ ਬੰਦ ਨਹੀਂ ਕਰਨੀ, ਕੱਟ ਬੰਦ।
ਨਹੀਂ। ਚੱਲ।
ਉਰੇ ਨਾ ਹੋ, ਤੈਨੂੰ ਦੱਸਾਂ। ਨਿਆਣਾ ਕੋਈ ਕੰਮ ਕਰਾਵੇ, ਕੋਈ ਝਾੜੂ, ਕੋਈ ਪੋਚਾ, ਕੋਈ ਵੀ ਕੰਮ ਕਰਾਵੇ ਘਰ ਦਾ ਮਾੜਾ ਮੋਟਾ, ਪਰ ਨਹੀਂ, ਤੁਸੀਂ ਤਾਂ ਮੇਰੇ ਨਾਲ ਲੱਖਾ ਤੋੜਨਾ ਨਾ ਕਰਵਾਉਣਾ ਨਾ। ਸਾਰਾ ਦਿਨ ਮੈਂ ਹੀ ਕਰੀ ਜਾਵਾਂ, ਪੋਚੇ ਲਾ ਦੇਣਾ।
ਬਸ ਬਸ ਬਸ।
ਲੈ, ਬਸ ਬਸ ਨਹੀਂ, ਕੰਮ ਕਰਵਾ ਦੇਣਾ।
कल मेरे मैथ का मंथली टेस्ट है।
ਲੈ, ਕੋਈ ਕੰਮ ਨਹੀਂ ਕਰਵਾਣਾ ਮੇਰੇ ਨਾਲ।
कल मेरा मैथ का मंथली टेस्ट। जब आप घर पे नहीं थे ना, मैंने सारा घर का काम किया था।
ਇੰਨਾ ਢੇਰ, ਦੋ ਦੋ ਟੋਕਰੇ, ਟੋਕਰਾ ਪਤਾ ਕਿੰਨਾ ਹੁੰਦਾ? ਮੰਮੀ ਭਾਜੀ ਹੁਣਾਂ ਦਾ ਜਿਹੜਾ ਉਹਦੇ ਆਇਆ ਕੂੜੀ ਵਾਲਾ ਟੋਕਰਾ, ਉਹ ਟੋਕਰਾ ਅੰਦਰ ਤੇ ਢੇਰੀ ਦਾ ਕੱਢਿਆ, ਉਹ ਬਾਹਰ ਤੇ ਚੱਕਿਆ।
ਹੁਣ ਕੱਲੇ ਬੱਚੇ ਤੇ ਇੰਨਾ ਨਹੀਂ ਹੁੰਦਾ।
ਕੋਈ ਕੰਮ ਨਹੀਂ ਕਰਦੇ।
ਉੱਪਰ ਤੇ ਮੇਰੇ ਮੰਥਲੀ ਟੈਸਟ ਚੱਲ ਰਹੇ ਸੀਗੇ, ਪਤਾ ਕਿੰਨੇ ਮੈਂ ਦਾ ਸਾਰਾ ਕੰਮ ਕੀਤਾ ਸੀ ਮੈਂ ਕਰਦੇ। कल है मेरा मैथ का मंथली टेस्ट। ਓਕੇ।
ਇੰਨਾ ਠੰਡਾ ਪਾਣੀ ਨਾ, ਇੰਨਾ ਜ਼ਿਆਦਾ।
ਮਿਰਚ ਵਾਲਾ ਰੰਗ ਨੰਬਰ ਯਾਰ। ਆ ਕੰਬਲ ਵੀ ਮੇਰੇ ਕੋਲ ਲਾ ਦੇ।
ਲਾਲ ਹੋ ਗਏ ਹੱਥ।
ਯਾਰ, ਉਹ ਵਿੱਚ ਤੋਂ ਕੀ ਚੱਲ ਹੋਣਾ?
ਬਸ ਬਸ ਬਸ। ਇੱਥੇ ਤਾਂ ਸੱਪ ਵੀ ਹੋ ਸਕਦਾ ਹੈ।
ਹੋ ਹੀ ਸਕਦਾ।
ਹੋ ਸਕਦਾ ਹੈ।
ਕਲੀਅਰ ਨਹੀਂ ਆ ਰਿਹਾ।
ਹੈ।
ਉਹ ਤੂੰ ਬੈਠ
ਕਲੀਅਰ ਨਹੀਂ ਆ ਰਿਹਾ ਹੈ।
ਹਲਾਣਾ ਬਸ। ਹਲਾਣਾ।
ਹੁਣ ਤਾਂ ਟੈਲਾਂ ਲਾ ਕੇ ਨਾ ਫਿਰ ਧੋਵਾਂਗੇ ਇਹਨੂੰ ਚੱਜ ਨਾਲ ਇਹਦਾ। ਇਹਦਾ ਅਮਰੂਦ ਦਾ ਫਲਾਏ ਬਹੁਤ ਹੋਣ ਲੱਗ ਪਿਆ ਪੂਜਾ।
ਕੀ ਰੰਗ ਕਹਿੰਦੇ ਆ?
ਅਮਰੂਦ ਦਾ ਸੀਗਾ, ਉਹ ਤਾਂ ਉਹ ਕਰਾ ਦੇਣਾ ਸੀ, ਇਹ ਤਾਂ ਪੱਟ ਦੇਣੀ ਬਸ।
ਮਰ ਕੇ ਭੈਣ ਚੋਦ ਓਏ।
3-4 ਹਜ਼ਾਰ ਦਾ ਬੂਟਾ ਹੋਣਾ ਬਸ।
ਉਹ ਬੂਟਾ ਬਹੁਤ ਗਾਲਾਂ ਕੱਢਦਾ ਹੋਣਾ ਇਹਨਾਂ ਦੋਵਾਂ ਨੂੰ, ਭੈਣ ਚੋ ਕੁੱਤੇ ਕੁੱਤਾ ਲਾ ਕੇ
ਇਹ ਜਾਂ ਤਾਂ ਇੰਨਾ ਬੜਾ ਹੁੰਦਾ।
ਕਿਆ?
ਆਹ ਨਾ ਪਾਰਕ ਜਾਵੇ।
ਹਾਂ, ਬਸ ਕਰ ਦੋ।
ਲਾ ਲੈ ਸ਼ਹਿਰਾਂ ਤੇਰੇ ਥਾਰ ਵੱਲ ਪਾਵਾਂ, ਸ਼ਹਿਰਾਂ ਤੇਰੇ ਥਾਰ ਵੱਲ ਵਾਲੀ, ਥਾਂ ਤੇਰੇ ਸ਼ਹਿਰ ਵੱਲ ਪਾਵਾਂ, ਚਿੱਟੇ
ਸਾਰਾ ਤੇ ਸ਼ਹਿਰ ਵਾਲਾ। ਚੁੱਪ।
ਗਾਇਸ, ਤੁਸੀਂ ਦੇਖ ਲਿਆ ਕਿੱਦਾਂ ਰੌਲਾ ਪੈਂਦਾ ਪਿਆ?
ਕੁੜਤੇ ਪਜਾਮੇ ਲੋਈਆਂ ਕਾਲੀਆਂ।
ਨਾ ਚਿੱਟੇ ਕੋਟ ਤੇ ਪਜਾਮੇ ਲੋਈਆਂ ਕਾਲੀਆਂ।
ਜਿਹੜੇ ਸ਼ਰਾਬੀ ਹੁੰਦੇ ਵਿਆਹ 'ਚ ਪਤਾ ਕਿੱਦਾਂ ਕਰਦੇ ਹੁੰਦੇ ਆ, ਵੀਡੀਓ ਬਣਦਾ ਹੁੰਦਾ।
ਵੀਡੀਓ ਬਣਦੀ ਪਈ ਹੈ।
ਦੇਖ ਕੇ।
ਕੀ ਚ ਕੀ ਚ?
ਪਾਪਾ ਸੁਣੋ, ਪਾਪਾ ਪਲੀਜ਼, ਪਾਪਾ ਕ੍ਰਿਤਿਕਾ।
ਚਿੱਟੇ ਕੋਟ ਤੇ ਪਜਾਮੇ ਲੋਈਆਂ ਕਾਲੀਆਂ।
ਪਾਪਾ ਨੇ ਢਿੱਡ ਖਿੱਚ ਲਿਆ, ਪਾਪਾ ਨੇ ਢਿੱਡ ਖਿੱਚ ਲਿਆ ਆਪਣਾ ਅੰਦਰ।
ਇੱਕ, ਦੋ, ਤਿੰਨ।
ਜੇ ਮੇਰੀ ਇੰਨੀ ਹਾਈਟ ਹੁੰਦੀ।
ਫਿਰ ਤੁਸੀਂ ਬੋ ਨਹੀਂ ਲੱਗਣਾ ਤੇ ਮੇਰੇ ਮੋਢੇ ਮੋਢੇ ਤੱਕ ਆਣਾ ਦਾ।
ਫਿਰ ਮੈਂ ਪਾਪਾ ਨਾਲ ਵੀ ਲੰਬੀ ਆਉਣਾ ਤਾਂ।
ਅਰੇ ਕਰਿਓ ਕਰੀ
ਵੈਸੇ ਵੀ ਮੈਂ ਤੁਹਾਡੇ ਨਾਲੋਂ ਲੰਬੀ ਆ।
ਮੈਂ ਪਾਪਾ ਦੇ ਮੁੰਡੇ ਆ।
ਸੁਣਿਓ ਜੀ, ਸੁਣਿਓ ਜੀ, ਮੈਂ ਤੁਹਾਡੇ ਨਾਲੋਂ ਲੰਬੀ ਆ।
ਤੂੰ ਤਾਂ ਗੋਨਾ ਰਹਿ ਗਿਆ।
ਨਾ ਬਾਹਰ ਜਾਂਦੀ।
ਹਾਂ, ਮੈਂ ਤੁਹਾਡੇ ਨਾਲੋਂ ਅੱਧਾ ਇੰਚ ਲੰਬੀ ਆ।
ਆਹੋ।
ਆ ਅੱਧਾ ਇੰਚ ਛੋਟੇ ਹੋ ਮੰਮਾ ਆਪ।
ਲੰਬੀ ਆ ਅੱਧਾ ਅੱਧਾ ਇੰਚ।
ਪਤਾ ਹੈ ਸਾਨੂੰ, ਵੀਡੀਓ ਜੇ ਬੋਲ ਰਹੇ ਹੋ।
ਲੈ।
ਅੱਧਾ ਇੰਚ ਛੋਟੇ ਮੈਨੂੰ ਪਤਾ ਹੈ।
ਨਹੀਂ, ਲੰਬੀ।
ਅੰਮਾ, ਪਾਪਾ ਦੇ ਮੁੰਡੇ ਮੁੰਡੇ ਆ।
ਪਾਪਾ, ਕ੍ਰਿਤਿਕਾ ਸ਼ਾਹੀ ਨਾ ਯੂਨੀਵਰਸਿਟੀ
ਪਾਪਾ ਦੇ ਮੋਢੇ ਤੱਕ ਆਉਣ ਲੱਗ ਗਿਆ ਗੱਗੀ।
ਉਹਨੇ ਨਾ ਆਰਟਸ ਲਈ।
ਚਿੱਟੇ ਕੁੜਤੇ
ਤੇ ਪਜਾਮੇ ਲੋਈਆਂ ਕਾਲੀਆਂ, ਵਾਹ, ਉਹਦੇ ਉੱਤੇ ਰੱਖਣੀ ਹੈ।
ਚੁੱਪ ਕਰ ਜਾਓ।
ਚੱਲ ਸੁਣਾ ਦੇ।
ਚੁੱਪ ਕਰ ਜਾਓ।
ਕ੍ਰਿਤਿਕਾ ਸ਼ਾਹੀ ਨਾ।
ਚਿੱਟੇ ਕੋਟ ਤੇ ਪਜਾਮੇ ਲੋਈਆਂ ਕਾਲੀਆਂ।
ਸੁਣਾਈ ਚੱਲ, ਤੂੰ ਇਗਨੋਰ ਕਰ, ਇਗਨੋਰ ਕਰ।
ਚਿੱਟੇ ਕੋਟ ਤੇ ਪਜਾਮੇ ਲੋਈਆਂ ਕਾਲੀਆਂ।
ਕ੍ਰਿਤਿਕਾ ਸ਼ਾਹੀ ਨਾ।
ਚੁੱਪ ਕਰ ਜਾਓ।
ਚਿੱਟੇ ਕੋਟ ਤੇ ਪਜਾਮੇ
ਕ੍ਰਿਤਿਕਾ ਸ਼ਾਹੀ ਨਾ ਯੂਨੀਵਰਸਿਟੀ।
ਚੁੱਪ।
ਲੋਈਆਂ ਕਾਲੀਆਂ।
ਕ੍ਰਿਤਿਕਾ।
ਜੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਤੇ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਠੀਕ ਹੈ? ਤੇ ਅੱਜ ਦੇ ਵਲੌਗ 'ਚ ਇੰਨਾ ਹੀ ਬਸ। ਇਹਨਾਂ ਨੇ ਬਹੁਤ ਰੌਲਾ ਪਾਇਆ ਹੋਇਆ, ਇਹਨਾਂ ਨੂੰ ਸ਼ਰਮ ਹੀ ਨਹੀਂ ਹੈਗੀ, ਰੌਲਾ ਹੀ ਪਾਈ ਜਾਂਦੇ ਨੇ, ਹਨਾ? ਤੇ ਤੁਸੀਂ ਸਾਰਿਆਂ ਨੇ ਬਹੁਤ ਬਹੁਤ ਜ਼ਿਆਦਾ ਸਪੋਰਟ ਕਰਨੀ ਆ, ਠੀਕ ਆ? ਤੇ ਲੜ ਪਏ, ਲੜ ਪਏ, ਭੱਜ ਗਿਆ, ਲੜ ਪਏ।
ਪਾਪਾ, ਉਹਨਾਂ ਨੇ ਆਰਟਸ ਲਈ, ਨਾਲੇ ਨਾ ਉਹਨੇ ਕੋਰੀਓਗ੍ਰਾਫੀ
ਦੇਖਿਆ ਕੀ ਕੁਛ ਕਰੀ ਜਾਂਦੇ ਨੇ।
ਇੰਗਲਿਸ਼ ਵਿੱਚ ਪਾਰਟਿਸਿਪੇਟ ਕਰ ਲੈ, ਪਾਰਟਿਸਿਪੇਟ ਕਰ ਲੈ, ਤੂੰ ਬੱਚਿਆਂ ਨੂੰ ਨੱਚਦੇ ਨੱਚਦੇ ਪੜਾਉਂਦੀ।
ਤੇ ਸੋਹਣੇ ਸੋਹਣੇ ਕਮੈਂਟ ਕਰਿਓ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਮੇਰੇ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ। ਜਿਹੜੇ ਨਵੇਂ ਨੇ ਉਹ ਸਾਰੇ ਜਣੇ ਯਾਦ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੁੱਲ ਸਪੋਰਟ ਕਰਿਓ। ਇਹਦੇ ਨਾਲ ਹੀ ਮੈਂ ਵਲੌਗ the and ਕਰਦੀ ਹਾਂ ਤੇ thank you, ਧੰਨਵਾਦ, ਬਾਏ ਬਾਏ।